ਵੀ ਸੱਜਣੋ, ਆਹ ਜਿਹੜੀ ਸਾਹਮਣੇ ਤੁਹਾਨੂੰ ਚਾਰਾ ਦਿਖ ਰਿਹਾ ਨਾ, ਇਹਦੇ ਬਾਰੇ ਬਾਈ ਤੁਹਾਨੂੰ ਦੱਸਦਾ ਬਾਈ, ਵੱਢਦੇ ਵੱਢਦੇ ਮੁੱਕ ਜਾਓਗੇ ਪਰ ਇਹਨੇ ਨਹੀਂ ਮੁੱਕਣਾ, ਠੀਕ ਹੈ। ਇਹਦਾ ਕਦੋਂ ਲਾਉਣ ਦਾ ਸਮਾਂ, ਕਿਹੜੀ ਕਿਸਮ ਹੈ ਇਹ, ਇਹ ਕਿਹੜੀ ਕਿਸਮ ਬਾਜਰੇ ਦੀ ਵੱਜਦੀ ਹੈ, ਪੰਜਾਬੀ ਭਾਸ਼ਾ 'ਚ ਮੈਂ ਕਹਿ ਦਿਆਂ ਵੀ ਜੜਾਂ ਜੀਆਂ, ਠੀਕ ਹੈ। ਪਰ ਬਹੁਤ ਕਿਸਾਨ ਭਰਾਵਾਂ ਦੇ ਲੱਗੀਆਂ ਨੇ ਤੇ ਕਈਆਂ ਨੇ ਇਹ ਫੇਲ ਕਰਤੀ, ਪਰ ਇਹ ਜਿਹੜੀ ਕਿਸਮ ਹੈ ਇਹ ਇੰਨੀ ਕੁ ਜ਼ਿਆਦਾ ਪੋਲੀ ਆ ਵੀ ਇਹਨੂੰ ਮੱਕ ਦੇ ਬਰਾਬਰ ਹੀ ਸਮਝ ਲਓ, ਠੀਕ ਹੈ। ਜਿੰਨਾ ਮੱਕ ਪੋਲਾ ਓਨਾ ਹੀ ਇਹ ਜਿਹੜਾ ਨੇਪੀਅਰ ਬਾਜਰਾ ਵੱਜਦਾ ਜੀ, ਨੇਪੀਅਰ ਬਾਜਰਾ, ਠੀਕ ਹੈ, ਜਿਹਦੀ ਤਕਰੀਬਨ ਹਾਈਟ ਤੁਸੀਂ ਸੱਤ ਅੱਠ ਫੁੱਟ ਦੇ ਕਰੀਬ ਲਾ ਲਓ, ਇਸ ਤੋਂ ਉੱਪਰ ਵੀ ਚਲਾ ਜਾਂਦਾ, ਪਰ ਸੱਤ ਅੱਠ ਫੁੱਟ ਕਰੀਬ ਦੇ ਉਸ ਤੋਂ ਬਾਅਦ ਜਿਹੜਾ ਇਹ ਨਿਸਰਨਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਜਿਹੜੀ ਇਸ ਕਿਸਮ ਦੀ ਜਿਹੜੀ ਆਪਾਂ ਬਿਜਾਈ ਕਰ ਸਕਦੇ, ਇਹਨੂੰ ਲਾਉਣ ਦਾ ਤਰੀਕਾ ਕੀ ਹੈ ਉਹ ਵੀ ਸਾਰਾ ਦੱਸਦੇ ਆ। ਇਹ ਜੀ ਮਾਰਚ ਮਹੀਨੇ ਦੇ ਵਿੱਚ ਜਾਂ ਫਰਵਰੀ ਦੇ ਅੱਧ ਤੋਂ ਬਾਅਦ ਤੇ ਮਾਰਚ ਦੇ ਅੱਧ ਤੱਕ, ਪੰਦਰਾਂ ਤਰੀਕ ਤੱਕ ਜਿਹੜਾ ਆਪਾਂ ਲਾ ਸਕਦੇ ਹਾਂ। ਕਿਸੇ ਵੀ ਭਰਾ ਕੋਲੇ ਜੇ ਇਦਾਂ ਦਾ ਬੀਜਾ ਤਾਂ ਜ਼ਰੂਰ ਤੁਸੀਂ ਉਹਦੇ ਤੋਂ ਆਂਢ ਗੁਆਂਢ ਤੋਂ ਨਾ ਲੈ ਕੇ ਜਿਹੜਾ ਬੀਜੋ ਜੀ। ਇੰਨੀ ਕੁ ਵਧੀਆ ਕਿਸਮ ਹੈ, ਨਾ ਇਸ ਦੇ ਵਿੱਚ ਕੰਡ ਹੈ, ਨਾ ਹੀ ਇਹ ਗਰਮ ਹੈਗਾ, ਪਸ਼ੂ ਇਹਨੂੰ ਚਾਹ ਕੇ ਖਾਂਦੇ ਜੀ ਤੇ ਵਾਰ-ਵਾਰ ਫੁੱਟਣ ਵਾਲੀ ਕਿਸਮ ਹੈ। ਘੱਟੋ ਘੱਟ ਤੁਸੀਂ ਇਹ ਦੇਖ ਲਓ ਜੋ ਆਹ ਪੋਜੀਸ਼ਨ ਤੇ ਖੜਾ, ਇਹ ਚੌਥੀ ਵਾਰ ਜਿਹੜਾ ਅਸੀਂ ਇਹਦੀ ਕਟਾਈ ਕਰ ਰਹੇ ਹਾਂ, ਠੀਕ ਹੈ ਜੀ। ਪੂਰਾ, ਕਿਉਂਕਿ ਸਾਡੇ ਕੋਲ ਇਸ ਵਾਰ ਬੀਜ ਘੱਟ ਸੀ, ਸਾਨੂੰ ਵਿਰਲਾ ਲਾਉਣਾ ਪੈ ਗਿਆ। ਜਿਹੜਾ ਤੁਸੀਂ ਦੇਖ ਰਹੇ ਹੋ ਵੀ ਇਸ ਦੇ ਵਿੱਚ ਵੀ ਇੱਕ ਇੱਕ ਲਾਈਨ ਲੱਗਦੀ ਹੈ ਤੇ ਤੁਹਾਡਾ ਲਗਭਗ ਸਾਲ ਦਾ ਡੀਜ਼ਲ ਖਰਚਾ ਪਾ ਕੇ, ਠੀਕ ਹੈ ਜੀ, ਮਜ਼ਦੂਰ ਦਾ ਖਰਚਾ ਵਿੱਚ ਪਾਉਣੇ ਆ ਤੇ ਦਸ ਕੁ ਪਸ਼ੂ ਜੇ ਆਪਾਂ ਨਾ ਮੰਨ ਕੇ ਚੱਲੋ ਕਿਸੇ ਦੇ ਹੋਣ ਤਾਂ ਬਾਈ ਜੀ ਤੁਹਾਡਾ ਛੇ ਸੱਤ ਹਜ਼ਾਰ ਰੁਪਏ ਦਾ ਜਿਹੜਾ ਬੀਜ ਦਾ ਸਿੱਧਾ ਫਾਇਦਾ ਹੁੰਦਾ ਤੇ ਬਾਰ-ਬਾਰ ਜੀ ਇਹ ਫੁੱਟਦਾ ਰਹਿੰਦਾ, ਨਾ ਹੀ ਇਸ ਨੂੰ ਕੋਈ ਜਿਹੜੀ ਸਪਰੇਅ ਕਰਨ ਦੀ ਜ਼ਰੂਰਤ ਆ, ਕੋਈ ਇਹਨੂੰ ਸੁੰਡੀ ਨਹੀਂ ਪੈਂਦੀ, ਕੋਈ ਕੁਛ ਨਹੀਂ, ਠੀਕ ਹੈ ਜੀ। ਸਿਰਫ ਤੁਸੀਂ ਇਹਨੂੰ ਗੋਡੀ ਦੇਣੀ ਹੈ ਤੇ ਪਾਣੀ ਦੇਣਾ। ਪਾਣੀ ਵੀ ਤੁਸੀਂ ਜਵਾਰ ਵਾਂਗੂ ਨਹੀਂ ਦੇਣਾ ਕਿਉਂਕਿ ਇਹਦੀ ਜੜ ਜਿਹੜੀ ਡੂੰਘੀ ਥੋੜ੍ਹੀ ਜਿਹੀ ਚਲੀ ਜਾਂਦੀ ਹੈ ਤੇ ਕੁਦਰਤੀ ਤਰੀਕਾ ਹੀ ਹੈ ਜੀ ਜਿਹੜਾ ਧਰਤੀ ਤੋਂ ਵਿੱਚੋਂ ਹੇਰਾ ਰਸਾ ਲਈ ਜਾਂਦਾ। ਇਹਦੀਆਂ ਤੁਸੀਂ ਸ਼ਾਖਾਵਾਂ ਦੇਖ ਲਓ ਵੀ ਗਿਣਤੀ ਨਹੀਂ ਹੋ ਸਕਦੀ, ਕੋਈ ਕਰੀਬ ਸੌ ਤੋਂ ਪਲੱਸ ਜਿਹੜੀਆਂ ਸ਼ਾਖਾਵਾਂ ਹੋਣਗੀਆਂ ਤੇ ਕਟਾਈ ਦੇ ਵਿੱਚ ਬਹੁਤ ਜ਼ਿਆਦਾ ਪੋਲਾ ਜੀ। ਤੇ ਇਹਨੂੰ ਜਿਹੜਾ ਲਾਉਣ ਦਾ ਤਰੀਕਾ ਤੁਸੀਂ ਸੰਘਣਾ ਸੰਘਣਾ ਜਿਵੇਂ ਆਪਾਂ ਗੰਨੇ ਵਿਛਾਉਣੇ ਹੁੰਦੇ ਆ, ਗੰਨੇ ਇਦਾਂ ਕਲਮਾਂ ਕੱਟ ਕੇ ਮਾਰਚ ਮਹੀਨੇ ਦੇ ਵਿੱਚ ਤੁਸੀਂ ਲਾ ਸਕਦੇ ਆ। ਫੁੱਟਦਾ ਇਹ ਸਰਦੀਆਂ ਦੇ ਵਿੱਚ ਵੀ ਹੈ, ਪਰ ਦਸੰਬਰ ਤੇ ਜਨਵਰੀ ਦੇ ਵਿੱਚ ਜਿਹੜੀ ਇਹਦੀ ਕੰਪੈਸਿਟੀ ਫੁੱਟਣ ਦੀ ਸ਼ਕਤੀ ਘਟ ਜਾਂਦੀ ਹੈ ਤੇ ਗਰਮੀ ਦੀ ਕਿਸਮ ਹੈ ਜੀ। ਇਸ ਤਰ੍ਹਾਂ ਦਾ ਜਿਹੜਾ ਨੇਪੀਅਰ ਬਾਜਰਾ ਕਿਸੇ ਵੀ ਤੁਹਾਡੇ ਕਿਸਾਨ ਭਰਾ ਕੋਲੇ ਹੈਗੇ ਆ ਤੇ ਉਸ ਤਰ੍ਹਾਂ ਉਹਨਾਂ ਨਾਲ ਜ਼ਰੂਰ ਇਸ ਤਰ੍ਹਾਂ ਬੀਜ ਬਣਾ ਕੇ ਰੱਖੋ ਜੀ ਤੇ ਆਉਂਦੇ ਸਾਲ ਨੂੰ ਤੁਹਾਡਾ ਜਿਹੜਾ ਇਦਾਂ ਦਾ ਜਿਹੜਾ ਨੇਪੀਅਰ ਬਾਜਰਾ ਜਿਹੜਾ ਤਿਆਰ ਹੋ ਸਕਦਾ, ਕਿਉਂਕਿ ਤਿੰਨ ਚਾਰ ਕਿਲੋ ਦੀ ਜਿਹੜੀ ਸ਼ੂਗਰ ਗਰੇ ਜੀ ਆਪਾਂ ਜਵਾਰ ਕਹਿ ਦਿੰਨੇ ਆ, ਪੰਜ ਸੌ ਤੋਂ ਜਿਹੜੀ ਛੇ ਸੌ ਤੋਂ ਘੱਟ ਥੈਲੀ ਨਹੀਂ ਜੀ। ਤੇ ਤਾਂ ਹੀ ਕਹਿ ਰਿਹਾ ਵੀ ਜਿਹਦੇ ਸੱਤ ਅੱਠ ਦਸ ਪਸ਼ੂ ਹੈ ਤੇ ਛੇ ਸੱਤ ਹਜ਼ਾਰ ਰੁਪਏ ਦਾ ਹੀ ਤੁਹਾਡਾ ਜਿਹੜਾ ਫਾਇਦਾ ਹੁੰਦਾ, ਠੀਕ ਹੈ। ਇਸ ਤਰ੍ਹਾਂ ਜੀ ਇਹਦਾ ਆ ਤੁਸੀਂ ਦੇਖ ਲਓ ਵੀ ਤਿੰਨ ਦਿਨਾਂ ਤੋਂ ਪਹਿਲਾਂ, ਤਿੰਨ ਦਿਨ ਹੋ ਗਏ ਸੀ ਵੱਢੇ ਨੂੰ, ਇੰਨਾ ਇੰਨਾ ਜਿਹੜਾ ਫੁੱਟਿਆ ਹੈ।
ਜਦੋਂ ਕੱਟਣਾ ਇਸ ਦੀਆਂ ਡਬਲ ਤੋਂ ਦੁੱਗਣੀਆਂ ਜਿਹੜੀਆਂ ਸ਼ਿਕਾਵਾਂ ਫੁੱਟਦੀਆਂ ਰਹਿੰਦੀਆਂ ਜੀ। ਕਿਸੇ ਵੀ ਕਿਸਾਨ ਭਰਾ ਦੇ ਹੈ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਕੀ ਤੁਹਾਡੇ ਨੇਪੀਅਰ ਬਾਜਰਾ ਲੱਗਿਆ ਹੋਇਆ। ਬਹੁਤ ਵਧੀਆ ਕਿਸਮ ਆ ਜੀ, ਬਿਨਾਂ ਕੰਡ ਤੋਂ ਆ, ਬਿਨਾਂ ਤੁਸੀਂ ਸਪਰੇਅ ਤੋਂ ਪਾਲ ਸਕਦੇ ਹੋ, ਕੱਲਾ ਪਾਣੀ ਤੇ ਇਹਨੂੰ ਚੋਖੀ ਪਾ ਸਕਦੇ, ਜਿਹਨੂੰ ਆਪਾਂ ਕਸਗੇ ਨਾਲ ਆਪਾਂ ਨਰਮੇ ਦੇ ਵਿੱਚ ਗੋਡੀ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਹੁਣ ਉੱਪੜਿਆ ਨਹੀਂ ਗਿਆ ਜੀ, ਝੋਨੇ ਦਾ ਸੀਜ਼ਨ ਸੀਗਾ ਤੇ ਜਿੰਨੇ ਕ ਆਪਾਂ ਵੱਢਦੇ ਸੀ ਪਹਿਲਾਂ ਆਪਾਂ ਜਿਹੜੀ ਚੋਖੀ ਪਾ ਦਿੰਦੇ। ਹੁਣ ਤੁਹਾਨੂੰ ਪਤਾ ਵੀ ਬਾਰਿਸ਼ ਦਾ ਜਿਹੜਾ ਮੌਸਮ ਲੰਘਿਆ, ਤਾਂ ਕਰਕੇ ਜਿਹੜਾ ਥੱਲੇ ਘਾਹ ਘੂ ਫੁੱਟਿਆ ਆ। ਉਸ ਤੋਂ ਬਾਅਦ ਜਦੋਂ ਸੰਘਣਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਤਾਂ ਜਿਹੜਾ ਘਾਹ ਜੇ ਬਿਲਕੁਲ ਹੀ ਨਹੀਂ ਫੁੱਟਦਾ ਨੀਚੇ ਤੋਂ। ਤੇ ਕਿਵੇਂ ਲੱਗੀ ਕਿਸਮ ਜੀ, ਜਰੂਰ ਕਮੈਂਟ ਕਰਕੇ ਦੱਸਿਓ।